ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਹੁਣ ਜਿਹੜੇ ਮੇਰੇ ਕਿਸਾਨ ਭਰਾ ਆਲੂ ਦੀ ਖੇਤੀ ਕਰਦੇ ਨੇ ਤੇ ਆਲੂ ਜਾਂ ਨਵੇਂ ਕਿਸਾਨ ਵੀਰ ਆਪਾਂ ਕਹਿ ਸਕਦੇ ਆ, ਜਿਹੜੇ ਇਸ ਵਾਰ ਨਵੇਂ ਕਿਸਾਨ ਆਲੂ ਦੀ ਖੇਤੀ ਦੇ ਵਿੱਚ ਆਏ ਨੇ, ਤੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਐਲ ਆਰ ਆਲੂ ਦੀ ਪਟਾਈ ਉਹ ਆਪਾਂ ਸ਼ੁਰੂ ਕਰਤੀ ਹੈ ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗੇ ਵੀ ਕਿੰਨਾ ਝਾੜ ਆਲੂ ਦਾ ਨਿਕਲ ਰਿਹਾ ਹੈ ਤੇ ਕੀ ਰੇਟ ਆਲੂ ਦਾ ਲੱਗ ਰਿਹਾ ਹੈ ਤੇ ਕਿੰਨੇ ਦਿਨ ਦੇ ਆਲੂ ਦੀ ਆਪਾਂ ਪਟਾਈ ਕੀਤੀ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ, ਐਂਡ ਤੱਕ ਵੀਡੀਓ ਦੇਖਿਓ ਤੇ ਫਿਰ ਵੀਡੀਓ ਕਰਦੇ ਆ ਸ਼ੁਰੂ। ਤੇ ਨਾਲੇ ਆਪਾਂ ਦੱਸੂਗੇ ਵੀ ਆਉਣ ਵਾਲੇ ਜਿਹੜੇ ਪੰਜ ਦਸ ਦਿਨਾਂ ਦੇ ਵਿੱਚ ਜਿਹੜਾ ਆਲੂ ਦਾ ਰੇਟ ਹੈ ਉਹ ਵਧੂਗਾ ਜਾਂ ਫਿਰ ਘਟੂਗਾ, ਵੀ ਕਿੰਨਾ ਕੁ ਘਟਣ ਦੀ ਉਮੀਦ ਹੈ, ਤੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੱਸੂਗੇ। ਤੇ ਆਪਾਂ ਜਿਹੜੀ ਜੀ ਐਲ ਆਰ ਆਲੂ ਦੀ ਪਟਾਈ ਸ਼ੁਰੂ ਕੀਤੀ ਹੈ ਤੇ ਜਿਹੜਾ ਆਪਣਾ ਆਲੂ ਹੈ ਇਹ ਸੱਤਰ ਦਿਨ ਦਾ ਪੂਰੇ ਹੋ ਗਿਆ ਤਾਂ ਤੇ ਆਪਾਂ ਇਹਦੀ ਪਟਾਈ ਆਪਾਂ ਕੀਤੀ ਹੈ। ਤੇ ਜਿਹੜਾ ਆਲੂ ਦਾ ਰੇਟ ਹੈ ਉਹ ਗੋਲੀ ਦਾ ਅਲੱਗ ਰੇਟ ਹੈ ਤੇ ਜਿਹੜਾ ਪੈਂਤੀ ਐਮ ਐਮ ਤੋਂ ਉੱਪਰ ਵਾਲਾ ਆਲੂ ਹੈ ਉਹ ਵਿਕਿਆ ਹੈ ਜੀ ਆਪਣਾ ਤੀਹ ਰੁਪਏ, ਤੀਹ ਰੁਪਏ ਕਿੱਲੋ ਨੂੰ ਜਿਹੜਾ ਆਲੂ ਆਪਣਾ ਵਿਕਿਆ ਹੈ ਤੀਹ ਐਮ ਐਮ ਤੋਂ ਪੈਂਤੀ ਐਮ ਐਮ ਤੋਂ ਉੱਪਰ। ਤੇ ਜਿਹੜਾ ਜੇ ਆਪਾਂ ਝਾੜ ਦੀ ਗੱਲ ਕਰੀਏ ਤਾਂ ਪਚਵੰਜਾ ਸੱਠ ਦਾ ਔਸਤ ਪੈ ਰਹੀ ਹੈ ਝਾੜ ਦੀ। ਸੱਤਰ ਦਿਨਾਂ ਦਾ ਆਪਣਾ ਆਲੂ ਤਾਂ ਐਲ ਆਰ। ਤੇ ਜਿਹੜਾ ਹੁਣ ਰੇਟ ਹੈ ਆਲੂ ਦਾ ਆਉਣ ਵਾਲੇ ਜਿਹੜੇ ਪੰਜ ਦਸ ਦਿਨਾਂ ਦੇ ਵਿੱਚ ਰੇਟ ਹੈ ਜਿਹੜਾ ਉਹ ਆਪਾਂ ਨੂੰ ਜਿੱਥੇ ਤੱਕ ਜਾਣਕਾਰੀ ਮਿਲੀ ਹੈ ਵੀ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਜਿਹੜਾ ਰੇਟ ਹੈ ਉਹ ਘਟ ਸਕਦਾ ਏ। ਕਿੰਨਾ ਕੁ ਘਟ ਸਕਦਾ ਏ? ਪੰਜ ਤੋਂ ਚਾਰ ਰੁਪਏ, ਪੰਜ ਚਾਰ ਰੁਪਏ ਦੇ ਜਿਹੜਾ ਆਲੂ ਦੇ ਰੇਟ ਦੇ ਵਿੱਚ ਫਰਕ ਪੈ ਸਕਦਾ ਏ, ਆਪਾਂ ਨੂੰ ਘੱਟ ਮਿਲ ਸਕਦਾ ਏ। ਯਾਨੀ ਕਿ ਜੇ ਮੌਸਮ ਥੋੜ੍ਹਾ ਬਹੁਤਾ ਮੀਂਹ, ਜਿਵੇਂ ਮੌਸਮ ਖਰਾਬ ਦੱਸ ਰਿਹਾ ਏ, ਮੀਂਹ ਪੈਂਦਾ ਏ, ਤਾਂ ਆਲੂ ਦਾ ਰੇਟ ਇੱਥੇ ਉਹ ਟਿਕ ਸਕਦਾ ਏ। ਯਾਨੀ ਕਿ ਆਪਾਂ ਗੱਲ ਨਿਬੇੜੀਏ ਹੁਣ ਦੇ ਟਾਈਮ ਦੇ ਵਿੱਚ ਜਿਹੜੇ ਹੁਣ ਦਿਨ ਚੱਲ ਰਹੇ ਆ, ਰੇਟ ਬਹੁਤ ਵਧੀਆ ਆਲੂ ਦਾ ਮਿਲ ਰਿਹਾ ਏ। ਤੇ ਜਿਨ੍ਹਾਂ ਨੇ ਹੁਣ ਆਲੂ ਲਾਏ ਹੈ, ਆਲੂ ਦੇ ਜਿਹੜਾ ਰੇਟ ਘਟਣ ਦੇ ਵਿੱਚ ਕਿਆ ਦਿੱਕਤ ਆਉਂਦੀ ਹੈ, ਇਸ ਵਾਰ ਹੁਣ ਆਲੂ ਦਾ ਰੇਟ ਬਹੁਤ ਚੰਗਾ ਏ ਤੇ ਜਿਹੜਾ ਕਿਸਾਨ ਹੈ ਉਹ ਪੈਸੇ ਵੱਟ ਰਿਹਾ ਏ।
ਅਤੇ ਹੁਣ ਇਹਦੇ ਵਿੱਚ ਆਪਾਂ ਇਹ ਨਹੀਂ ਗੱਲ ਦੇਖਦੇ ਵੀ ਆਪਾਂ ਆਲੂ ਜਿਹੜੇ ਕਿਸਾਨ ਲਗਾਤਾਰ ਲਾ ਰਹੇ ਆ, ਉਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਕਿੰਨੇ ਘਾਟੇ ਖਾਧੇ ਨੇ, ਪਿਛਲੇ ਸਾਲ ਕਿੰਨੀ ਬਿਮਾਰੀ ਪਈ ਹੈ, ਆਲੂ ਕਿੰਨਾ ਖਰਾਬ ਹੋਇਆ, ਕਿੰਨਾ ਨੁਕਸਾਨ ਹੋਇਆ, ਕਿੰਨਾ ਖਰਚਾ ਹੋਇਆ। ਇਸ ਵਾਰ ਜੇ ਆਪਾਂ ਚਾਰ ਪੈਸੇ ਵੱਟ ਲਊਗੇ ਤਾਂ ਉਹਦੇ ਵਿੱਚ ਕੀ ਹਰਜ ਹੈ? ਜਿਹੜੇ ਆਪਣੇ ਪਿਛਲੇ ਸਾਲਾਂ ਦੇ ਵਿੱਚ ਆਪਾਂ ਨੂੰ ਘਾਟੇ ਪਏ ਹੈ, ਇਸ ਵਾਰ ਤਾਂ ਉਹੀ ਪੂਰੇ ਹੋਣੇ ਆ। ਜੇ ਆਪਾਂ ਨੂੰ ਅਗਲੇ ਸਾਲ ਵੀ ਵਧੀਆ ਰੇਟ ਮਿਲੂਗਾ ਤਾਂ ਆਪਾਂ ਨੂੰ ਵਧੀਆ ਮੁਨਾਫਾ ਹੋਊਗਾ। ਪਿਛਲੇ ਸਾਲਾਂ ਦੇ ਵਿੱਚ ਘਾਟੇ ਵੀ ਬਹੁਤ ਖਾਧੇ ਹੋਏ ਨੇ, ਜੇ ਇਸ ਵਾਰ ਅਸੀਂ ਆਲੂ ਦੇ ਵਿੱਚ ਚੰਗੇ ਪੈਸੇ ਵੱਟ ਰਹੇ ਨੇ। ਅਤੇ ਜਿਹੜੇ ਰੇਟ ਘਟਣ ਦੇ ਕਾਰਨ ਨੇ ਕਿਸਾਨ ਕੀ ਕਰਦੇ, ਇਸ ਵਾਰ ਆਲੂ ਦਾ ਰੇਟ ਘੱਟ ਹੈ, ਮੰਨ ਕੇ ਚੱਲੋ ਕਿਸੇ ਕਿਸਾਨ ਨੇ ਇਸ ਵਾਰ ਦਸ ਕਿੱਲੇ ਆਲੂ ਦੇ ਲਾਏ ਨੇ ਅਤੇ ਉਹ ਪੱਚੀ ਕਿੱਲੇ ਦੀ ਆਲੂ ਦੀ ਖੇਤੀ ਕਰ ਰਹੇ, ਮਤਲਬ ਖੇਤੀ ਕਰ ਰਿਹਾ ਹੈ, ਪੰਦਰਾਂ ਕਿੱਲੇ ਇਸ ਵਾਰ ਉਹਦੇ ਕੋਲ ਕਣਕ ਹੈ। ਅਗਲੇ ਸਾਲ ਕਿਸਾਨ ਆਪਣੇ ਕੀ ਕਰਦੇ ਹੈ, ਲਾਲਚ ਕਰਦੇ ਹੈ। ਅਗਲੇ ਸਾਲ ਉਹ ਕਿਸਾਨ ਨੇ ਵੀਹ ਕਿੱਲੇ, ਉਹਨੇ ਸੋਚਿਆ ਵੀ ਆਪਾਂ ਜਾਂ ਸਾਰੇ ਹੋ ਜੀ ਪੱਚੀ ਕਿੱਲੇ ਆਲੂ ਵਧਾ ਦਈਏ। ਆਪਾਂ ਨੂੰ ਲਾਲਚ ਨਹੀਂ ਕਰਨਾ ਚਾਹੀਦਾ। ਜਿੰਨੀ ਆਪਣੀ, ਜੇ ਇਸ ਵਾਰ ਆਪਣੇ ਕੋਲ ਦਸ ਕਿੱਲੇ ਹੈ ਤਾਂ ਉਹਦੇ ਵਿੱਚ ਆਪਾਂ ਨੂੰ ਵਧਾਉਣ ਦਾ ਕੀ ਕੰਮ ਹੈ? ਜਿੱਥੇ ਆਪਣਾ ਕੰਮ ਚੱਲ ਰਿਹਾ ਉੱਥੇ ਖੜ੍ਹਾ ਰਹਿਣ ਦਿਓ, ਲਾਲਚ ਨਾ ਕਰੋ। ਜੇ ਆਪਾਂ ਕਹੀਏ ਜੀ ਆਪਾਂ ਸਾਰੇ ਆਲੂ ਲਾ ਦਈਏ, ਕਣਕ ਆਪਾਂ ਬੀਜਣੀ ਓ ਨਹੀਂ, ਉਹ ਗੱਲ ਗਲਤ ਹੈ। ਜਿਹੜੇ ਕਿਸਾਨ ਭਰਾ ਇੱਕਣ ਕਰਦੇ ਆ, ਐਵੇਂ ਨਾ ਕਰੇ ਕਰੋ, ਕਿਉਂਕਿ ਉਹਦੇ ਕਰਕੇ ਉਹ ਫਿਰ ਰੇਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਆਲੂ ਬਹੁਤ ਦੂਏ ਸਾਲ ਜਾ ਕੇ ਆਲੂ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਜਿਹਦੇ ਕਾਰਨ ਰੇਟ ਬਹੁਤ ਥੱਲੇ ਚੱਲ ਜਾਂਦਾ। ਅਤੇ ਇਹ ਮੈਂ ਤੁਹਾਨੂੰ ਰੇਟ ਦੱਸਤਾ ਜੀ, ਬਾਕੀ ਅੱਗੇ ਵੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਹੂੰਗੇ ਝਾੜ 'ਤੇ ਜਿਵੇਂ ਜਿਵੇਂ ਪਟਾਈ ਚੱਲੀ ਜਾਊਗੀ। ਸਾਰਿਆਂ ਦਾ ਧੰਨਵਾਦ ਜੀ।